ਲੋ, ਕਢਾਈ ਵਾਲੀ ਮਸ਼ੀਨ ਆ ਬਾਈ ਜੀ, ਊਸ਼ਾ ਸਾਢੇ ਚਾਰ ਸੌ ਈ ਇਹ ਲਿਖਿਆ ਪਿਆ, ਤੇ ਚੱਲਦੀ ਤੁਹਾਨੂੰ ਭੈਣ ਜੀ ਦਿਖਾਉਣਗੇ ਕਿਵੇਂ ਚੱਲਦੀ ਹੈ ਬਈ।
ਐਵੇਂ ਧਾਗਾ ਪੈਂਦਾ ਜੀ ਇਹਦੇ 'ਚ। ਇੱਥੋਂ ਧਾਗਾ ਪਾ ਲਿਆ ਜੀ, ਇੱਥੋਂ ਡਿਜ਼ਾਈਨ ਸਿਲੈਕਟ ਹੋ ਜਾਂਦੇ ਆ ਇਹਦੇ ਵਿੱਚ। ਡਿਜ਼ਾਈਨ ਤਾਂ ਕੱਢੇ ਹੋਈ ਹੈ ਪਹਿਲਾਂ।
ਦੇ ਉਥੋਂ ਦੁਬਾਰਾ ਸੁਣਾ।
ਆਹ ਡਿਜ਼ਾਈਨ ਹੈ ਜੀ, ਇਹਦੇ ਵਿੱਚ ਪੈਨ ਡਰਾਈਵ 'ਚ ਪੈ ਜਾਂਦੇ ਆ। ਜਿਹੜੀ ਦਾ ਡਿਜ਼ਾਈਨ ਦਾ ਵਰਕ ਕਰਨਾ ਹੁੰਦਾ, ਉਹ ਸਿਲੈਕਟ ਕਰਕੇ ਇੱਕ ਵਾਰ ਇਹ ਤੋਂ ਚੱਲ ਪੈਂਦੇ ਆ। ਜਿਵੇਂ ਆਹ ਡਿਜ਼ਾਈਨ ਆਪਾਂ ਸਿਲੈਕਟ ਕਰ ਲਿਆ, ਇਹਦੇ ਵਿੱਚ ਇੱਥੋਂ ਕਲਰ ਵੀ ਚੇਂਜ ਹੋ ਜਾਂਦੇ ਆ, ਫਰੇਮ ਸੈੱਟ ਹੋ ਜਾਂਦਾ।
ਕੋਈ ਵੀ ਕਲਰ ਕਰ ਸਕਦੇ ਆਪਾਂ।
ਹਾਂਜੀ ਹਾਂਜੀ, ਕੋਈ ਵੀ ਕਲਰ। ਬਾਕੀ ਆਪਾਂ ਰੀਲ ਚੇਂਜ ਕਰ ਸਕਦੇ ਹਾਂ ਕਿਸੇ ਵੀ ਮਰਜ਼ੀ ਕਲਰ ਦੀ। ਜਿਵੇਂ ਗ੍ਰੀਨ ਹੋ ਗਿਆ, ਯੈਲੋ ਹੋ ਗਿਆ, ਫਰੋਜੀ ਹੋ ਗਿਆ। ਆਹ ਕਲਰ ਬਣ ਗਏ ਜੀ। ਹੁਣ ਆਪਾਂ ਇਹਨੂੰ ਸਟਾਰਟ ਕਰ ਦਿੰਦੇ ਹਾਂ, ਇਹ ਆਪਣੇ ਆਪ ਵਰਕ ਸ਼ੁਰੂ ਕਰ ਦੂਗੀ ਇਹ ਡਿਜ਼ਾਈਨ ਦਾ।
ਆਪਾਂ ਕਹਿੰਦਾ ਸੁੱਚ ਹੀ ਲਾਉਣੀ ਹੈ ਇਕੱਲੀ ਵੀ ਚੱਲਣ ਵਾਲੀ।
ਹਾਂਜੀ ਹਾਂਜੀ, ਡਿਜ਼ਾਈਨ ਸੈੱਟ ਕਰਕੇ ਬਸ ਚਾਲੂ ਕਰ ਦੇਣਾ ਇਹਨੂੰ, ਬਸ ਇਹ ਡਿਜ਼ਾਈਨ ਬਣ ਜੂਗਾ। ਇਹ ਡਿਜ਼ਾਈਨ ਆ ਛੱਬੀ ਮਿੰਟਾਂ ਦਾ, ਛੱਬੀ ਮਿੰਟਾਂ 'ਚ ਤਿਆਰ ਕਰ ਦੂਗੀ।
ਨਹੀਂ, ਹੁਣ ਆਪਾਂ ਡਿਜ਼ਾਈਨ ਜਿਹੜਾ ਆਹ ਚਲਾਇਆ ਆਹ ਵਾਲਾ।
ਹਾਂਜੀ ਹਾਂਜੀ, ਆ ਵੀ ਉੱਪਰ ਟਾਈਮ ਆਈ ਜਾਂਦਾ, ਪੱਚੀ ਮਿੰਟਾਂ ਦਾ ਰਹਿ ਗਿਆ, ਇੱਕ ਮਿੰਟ ਹੋ ਗਿਆ।
ਠੀਕ ਠੀਕ ਹੈ। ਇਹ ਪੱਚੀ ਮਿੰਟ ਚੱਲਣਾ ਹੁਣ ਨੇ।
ਹਾਂਜੀ, ਪੱਚੀ ਮਿੰਟਾਂ 'ਚ ਇਹ ਸਾਰਾ ਡਿਜ਼ਾਈਨ ਪੂਰਾ ਹੋ ਜਾਊਗਾ।
ਮੰਨ ਲਓ ਜਿਹੜੇ ਡਿਜ਼ਾਈਨ ਸਾਰੇ ਹੁੰਦੇ ਆ, ਪੈਨ ਡਰਾਈਵ ਪਾਈ ਇਹਦੇ ਵਿੱਚ ਹੀ ਹੁੰਦੇ ਆ ਡਿਜ਼ਾਈਨ ਸਾਰੇ।
ਹਾਂਜੀ ਹਾਂਜੀ, ਪੈਨ ਡਰਾਈਵ 'ਚ ਪੈ ਕੇ ਇਹਦੇ ਵਿੱਚ ਲੱਗ ਕੇ ਤੇ ਡਿਜ਼ਾਈਨ ਸਿਲੈਕਟ ਕਰ ਸਕਦੇ ਹਾਂ ਆਪਾਂ ਜਿਹੜਾ ਵੀ ਪਾਉਣਾ। ਤੇ ਆ ਫਰੇਮ ਲੱਗਦਾ ਕੱਪੜੇ ਤੇ, ਜਿਹੜੀ ਜਗ੍ਹਾ ਵਰਕ ਕਰਨਾ ਉਸ ਜਗ੍ਹਾ ਤੇ ਫਰੇਮ ਲਾ ਕੇ ਵਰਕ ਹੋ ਜਾਂਦਾ।
ਇਹ ਫਰੇਮ ਦੇ ਵਿੱਚ ਮੰਨ ਲਓ ਕੱਸਿਆ ਜਾਂਦਾ ਦੋਨੇ ਸਾਈਡਾਂ ਤੋਂ, ਦੋ ਇੱਕ ਨੀਚੇ ਫਰੇਮ ਲੱਗ ਜਾਂਦਾ ਉੱਪਰ, ਜਿਵੇਂ ਆਪਣਾ ਉਹ ਕਰੋਸ਼ੀਏ ਵਾਲਾ ਕੰਮ ਜਾ।
ਹਾਂਜੀ ਹਾਂਜੀ, ਕੱਸਿਆ ਇਹਦੇ ਨਾਲ ਕੱਪੜਾ ਢਿੱਲਾ ਨਹੀਂ ਹੁੰਦਾ ਇਹ। ਹਾਂਜੀ ਹਾਂਜੀ, ਉਵੇਂ ਆ।
ਹਾਂ
ਆਹ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ, ਦੇਖੋ ਪਹਿਲਾਂ ਆਹ ਵਾਲਾ ਕਲਰ ਸ਼ੁਰੂ ਹੋ ਗਿਆ, ਫਿਰ ਆ ਦੋ ਨੰਬਰ ਕਲਰ, ਤਿੰਨ ਨੰਬਰ ਕਲਰ।
ਹਾਂ, ਪਹਿਲਾਂ ਇਹ ਚੱਲੂਗਾ। ਠੀਕ ਹੈ, ਪਹਿਲਾਂ ਆਹ ਚੱਲ ਰਿਹਾ ਹੁਣ।
ਹਾਂਜੀ, ਹੁਣ ਇਹ ਚੱਲ ਰਿਹਾ।
ਇਹ ਊਂ ਕਿੰਨੇ ਕੁ ਦੀ ਹੁੰਦੀ ਮਸ਼ੀਨ ਇਹ?
ਇਹ ਸਾਢੇ ਚਾਰ ਸੌ ਆ ਜੀ, ਤੇ ਜਿਹੜੀ ਸਾਢੇ ਪੰਜ ਸੌ ਆ ਉਹ ਡੇਢ ਕੁ ਲੱਖ ਦੇ ਕਰੀਬ ਆ ਜਾਂਦੀ ਆ। ਇਹ ਇੱਕ ਲੱਖ ਦਸ ਪੰਦਰਾਂ ਦੀ ਇੱਥੋਂ ਤੱਕ ਆ ਜਾਂਦੀ ਆ। ਕੁਛ ਕੁ ਮਤਲਬ ਕਿ ਹੋਰ ਖਰਚਾ ਆ ਜਾਂਦਾ ਉੱਪਰ, ਡੈਮੋ ਵਗੈਰਾ ਦਾ।
ਮਤਲਬ ਲੱਖ ਤੋਂ ਨੀਚੇ ਕੋਈ ਨਹੀਂ ਹੈਗੀ।
ਹਾਂ ਨਾ, ਲੱਖ ਤੋਂ ਨੀਚੇ ਨਹੀਂ ਹੈਗੀ, ਉੱਪਰ ਉੱਪਰ ਖਰਚਾ ਆਊਗਾ ਲੱਖ ਤੋਂ।
ਜੇ ਆਪਾਂ ਕਿਸੇ ਕੋਲੇ ਨਹੀਂ ਪੈਸੇ ਹੁੰਦੇ ਇੰਨੇ ਵੀ, ਆਪਣਾ ਕਿਸ਼ਤਾਂ 'ਤੇ ਵੀ ਮਿਲ ਜਾਂਦੀ ਹੁੰਦੀ ਹੈ ਇਹ?
ਨਹੀਂ ਜੀ, ਕਿਸ਼ਤਾਂ ਤੇ ਤਾਂ ਨਹੀਂ ਮਿਲਦੀ ਇਹ, ਨਗਦੀ ਕੈਸ਼ ਤੇ ਮਿਲਦੀ ਆ।
ਕੈਸ਼ 'ਤੇ ਹੀ ਮਿਲਦੀ ਹੈ?
ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਆ, ਇੱਕ ਹਫ਼ਤਾ ਦਸ ਦਿਨ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਆ, ਫਿਰ ਆਉਂਦੀ ਹੈ।
ਅੱਛਾ, ਬੁਕਿੰਗ ਦੇ ਹਿਸਾਬ ਨਾਲ ਆਉਂਦੀ ਹੈ।
ਹਾਂਜੀ ਹਾਂਜੀ, ਬੁਕਿੰਗ ਦੇ ਹਿਸਾਬ ਨਾਲ।
ਇਹ ਊਂ ਕਿੱਥੋਂ ਮਿਲੂਗੀ ਜੀ?
ਇਹ ਬਠਿੰਡੇ ਤੋਂ ਬੁਕਿੰਗ ਕਰਵਾਈ ਸੀ ਅਸੀਂ ਤਾਂ, ਵੈਸੇ ਲੁਧਿਆਣੋਂ ਵੀ ਮਿਲ ਜਾਂਦੀ ਆ, ਉਹ ਆਪਣੇ ਆਪ ਅੱਗੇ ਕੰਪਨੀ ਤੋਂ ਮੰਗਾ ਕੇ ਦਿੰਦੇ ਆ।
ਅੱਛਾ, ਤੇ ਆਹ ਜਿਹੜੀ ਬੈਕ ਸਾਈਡ ਰੀਲ ਇਹ ਲਾਈ ਹੈ ਵੱਡੀ ਵਾਲੀ ਇਹ?
ਇਹ ਫਿਰਕੀ ਦਾ ਧਾਗਾ ਜੀ, ਫਿਰਕੀ ਤੇ ਵਾਈਟ ਧਾਗਾ ਹੀ ਲੱਗਦਾ ਫਿਰਕੀ ਵਾਸਤੇ ਆ।
ਅੱਛਾ, ਫਿਰਕੀ 'ਤੇ, ਠੀਕ ਹੈ ਠੀਕ ਹੈ।
ਹਾਂਜੀ
ਵੀ ਜਿਵੇਂ ਉਹ ਸਿਲਾਈ ਵਾਲੀ ਮਸ਼ੀਨ ਦੀ ਆਪਾਂ ਕਰਦੇ ਹੁੰਦੇ ਹਾਂ, ਉਵੇਂ ਹੀ ਫਿਰਕੀ ਭਰਨੀ ਪੈਂਦੀ ਆ।
ਹਾਂਜੀ ਹਾਂਜੀ ਹਾਂ ਹਾਂਜੀ, ਇਹਦੇ ਵਿੱਚ ਬਸ ਚਿੱਟਾ ਧਾਗਾ ਹੀ ਲੱਗਦਾ ਫਿਰਕੀ 'ਚ।
ਅਤੇ ਉੱਪਰ ਵਾਲੀ ਰੀਲ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਜਿਹੜੇ ਵੀ ਆ, ਹੁਣ ਆਪਣਾ ਆਹ ਜੈਲ ਵਾਲਾ ਕਰਿਆ ਹੋਇਆ।
ਹਾਂ ਹਾਂਜੀ, ਇਹ ਰੀਲ ਇੱਥੇ ਲੱਗਦੀ ਹੈ। ਹਾਂਜੀ, ਇਹ ਪੂਰਾ ਹੋਣ ਵਾਲਾ ਬਸ, ਆਹ ਵੇ ਹੋ ਗਿਆ ਪੂਰਾ, ਇਹ ਡਿਜ਼ਾਈਨ ਪੂਰਾ ਹੋ ਗਿਆ।
ਅੱਛਾ, ਇਹ ਪੂਰਾ ਹੋ ਗਿਆ, ਹੁਣ ਦੂਸਰਾ ਡਿਜ਼ਾਈਨ ਚੱਲੂ ਇਹਦੇ।
ਹਾਂਜੀ, ਹੁਣ ਜੇ ਆਪਾਂ ਕਲਰ ਬਦਲਣਾ, ਹੋਰ ਕਲਰ ਚੇਂਜ ਕਰ ਸਕਦੇ ਆ। ਆਹ ਦੇਖੋ, ਜਿਵੇਂ ਗ੍ਰੀਨ ਕਲਰ ਆ ਗਿਆ, ਐਵੇਂ ਧਾਗਾ ਕੱਢ ਕੇ ਐਵੇਂ ਧਾਗਾ ਪੈ ਜਾਊਗਾ, ਇਹਨੇ ਦੱਸਤਾ ਵੀ ਗ੍ਰੀਨ ਕਲਰ ਆਊਗਾ।
ਮੰਨ ਲਓ ਫਿਰਕੀ ਵਾਲਾ ਵਾਈਟ ਹੀ ਚੱਲਦਾ।
ਫਿਰਕੀ ਵਾਲਾ ਵਾਈਟ ਹੀ।
ਐਵੇਂ ਧਾਗਾ ਪੈ ਜਾਂਦਾ ਇਹਦੇ ਵਿੱਚ। ਧਾਗਾ ਪਾਉਣ ਤੇ ਵੀ ਨਿਗਾਹ ਦੀ ਲੋੜ ਨਹੀਂ ਹੈਗੀ, ਇਹ 'ਚ ਜੈਕ ਜਿਹਾ ਲੱਗਿਆ ਹੋਇਆ, ਐਵੇਂ ਪੈ ਜਾਂਦਾ। ਚਲੋ, ਚਾਲੂ ਹੋ ਗਿਆ।
ਇਹ ਵੀ ਮਸ਼ੀਨੀ ਟੈਪ ਤੇ ਹੀ ਪੈਂਦਾ ਵਾ, ਆਪਾਂ ਨੂੰ ਐ ਨਹੀਂ ਵੀ ਨਿਗਾਹ ਘੱਟ ਹੁੰਦੀ ਕਈ ਵਾਰੀ।
ਹਾਂਜੀ, ਹੁਣ ਦੂਜੇ ਨੰਬਰ ਵਾਲਾ ਕਲਰ ਸ਼ੁਰੂ ਹੋ ਗਿਆ।
ਹੁਣ ਆਹ ਆਹ ਬਣਨਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਪਹਿਲਾਂ ਯੈਲੋ ਵਾਲਾ ਸੀਗਾ ਪੂਰਾ, ਉਹ ਬਣ ਗਿਆ, ਹੁਣ ਗ੍ਰੀਨ ਹੋ ਗਿਆ।
ਹਾਂਜੀ।
ਤਿੰਨ ਕਲਰ ਇਹਦੇ ਵਿੱਚ, ਇੱਕ ਪੂਰਾ ਹੋ ਗਿਆ, ਸੈਕਿੰਡ ਨੰਬਰ ਵਾਲਾ ਚੱਲ ਰਿਹਾ। ਹਾਂ, ਇੱਥੋਂ ਦਿਖਾ ਦਿਓ, ਆ ਸੈਕਿੰਡ ਨੰਬਰ ਵਾਲਾ ਕਲਰ।
ਇਹ ਕਿਆ ਨੰਬਰ ਆ?
ਦੂਜੇ ਨੰਬਰ ਵਾਲਾ ਕਲਰ, ਪਹਿਲੇ ਵਾਲਾ ਸੀਗਾ ਯੈਲੋ, ਆ ਹੁਣ ਗ੍ਰੀਨ ਚੱਲ ਰਿਹਾ।
ਅੱਛਾ ਅੱਛਾ, ਹਾਂ ਹਾਂ। ਇਹਦੇ ਫੁੱਲ ਜੇ ਬਣ ਜਾਣਗੇ।
ਹਾਂਜੀ, ਫੁੱਲ ਬਣ ਜਾਣਗੇ।
ਮੰਨ ਲਓ ਜਿਹੜਾ ਆਹ ਡਿਜ਼ਾਈਨ ਆਪਾਂ ਦਿੱਤਾ ਆਹ ਵਾਲਾ, ਤੇ ਆਹੀ ਡਿਜ਼ਾਈਨ ਉੱਥੇ ਚੱਲੂਗਾ।
ਹਾਂਜੀ। ਹਾਂਜੀ, ਉਹੀ ਚੱਲੂਗਾ ਸੇਮ।
ਠੀਕ। ਆਹ ਜਿਹੜੇ ਪਏ ਆ, ਇਹ ਵੀ ਆਪ ਕੀਤੇ ਤੁਸੀਂ ਇਹ?
ਹਾਂਜੀ ਹਾਂਜੀ, ਇਹ ਮਸ਼ੀਨ ਰਾਹੀਂ ਕੀਤੇ ਹੋਏ ਆ। ਆਹ ਦੇਖੋ, ਆਹ ਵੀ ਕੀਤੇ ਹੋਏ ਆ ਇਹ ਮਸ਼ੀਨ ਨਾਲ।
ਨਹੀਂ, ਤੁਸੀਂ ਆਪਦੇ ਆਪ ਦੀ ਕਰਦੇ ਹੋ ਕਿ ਜੇ ਕਰਾਉਣੇ ਹੋਣ ਕਿਸੇ ਨੇ ਉਹ ਵੀ ਕਰਦੇ ਹੋ?
ਨਹੀਂ ਜੀ, ਜੇ ਕਰਵਾਉਣੇ ਆ ਅਸੀਂ ਉਹਨਾਂ ਦੀ ਕਰਨੇ ਆ।
ਅੱਛਾ ਅੱਛਾ।
ਹਾਂਜੀ ਹਾਂਜੀ, ਆਹ ਕੱਟ ਵਰਕ ਆ, ਆਹ ਫਲਾਵਰ ਕੀਤੇ ਹੋਏ ਆ, ਆਹ ਸੂਟ ਕੀਤੇ ਹੋਏ ਆ ਜੀ।
ਇਹ ਕੀ ਹਿਸਾਬ ਨਾਲ ਕਰੇ ਜਾਂਦੇ ਸਿਲਾਈ ਦਾ, ਕਢਾਈ ਦਾ?
ਇਹ ਕਢਾਈ ਦੇ ਹਿਸਾਬ ਨਾਲ ਰੇਟ ਹੁੰਦਾ ਜੀ, ਜਿਵੇਂ ਹੈਵੀ ਜਾਂ ਹੋਵੇ ਉਹਦਾ ਜ਼ਿਆਦਾ ਹੁੰਦਾ, ਜਿਹੜਾ ਹਲਕਾ ਹੁੰਦਾ ਉਹਦਾ ਘੱਟ ਘੱਟ ਰੇਟ 'ਚ ਵੀ ਹੋ ਜਾਂਦਾ।
ਆਹ ਆਹ ਵਾਲੀ ਜਿਹੜੀ ਹਲਕਿਆਂ 'ਚ ਕਿਵੇਂ ਆ ਇਹ?
ਇਹ ਥੋੜਾ ਹੈਵੀ ਹੈ ਜੀ।
ਹੈਵੀ 'ਚ ਇਹ?
ਹਾਂਜੀ, ਇਹ ਘੇਰੇ ਤੇ ਆ, ਘੇਰੇ ਤੇ ਆ ਤੇ ਬਾਹਾਂ ਤੇ ਆ ਇਹਦਾ ਡਿਜ਼ਾਈਨ।
ਇਹਦਾ ਕੀ ਹਿਸਾਬ ਕਿਤਾਬ ਆ? ਅਤੇ ਬਾਕੀ ਹਿਸਾਬ ਕਿਤਾਬ ਤਾਂ ਆਪੇ ਫੋਨ 'ਤੇ ਹੀ ਦੱਸ ਦਿਓ ਤੁਸੀਂ ਇਹਨੂੰ।
ਹਾਂਜੀ ਹਾਂਜੀ, ਫੋਨ ਤੇ ਦੱਸ ਦੇਈਦਾ।
ਆਪਣਾ ਇਹ ਹੈਗਾ ਬਾਈ ਜੀ ਮੌੜ ਮੰਡੀ ਆ।
ਜਿਹਨੇ ਆਪਦੀ ਮਨਪਸੰਦ ਦਾ ਸੂਟ ਤਿਆਰ ਕਰਨਾ ਹੋਵੇ, ਉਹੋ ਜਿਹਾ ਡਿਜ਼ਾਈਨ ਪੈ ਜਾਂਦਾ।
ਮੌੜ ਮੰਡੀ 'ਤੇ ਆਪਣਾ ਨਾ ਬੱਸ ਸਟੈਂਡ ਦੇ ਨਾਲ ਦੀ ਦਸ਼ਮੇਸ਼ ਨਗਰ ਹੈ ਜੀ, ਗਲੀ ਨੰਬਰ ਦੋ, ਦਸ਼ਮੇਸ਼ ਨਗਰ।
ਹਾਂ, ਗਲੀ ਨੰਬਰ ਦੋ ਹੈ।
ਬਾਕੀ ਮੋਬਾਇਲ ਨੰਬਰ ਦੱਸਿਓ, ਮੋਬਾਇਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਛਿਹੱਤਰ ਨੌ ਸੌ ਅਠਾਹਠ
ਛਿਹੱਤਰ ਨੌ ਸੌ ਅਠਾਹਠ
ਸਤਾਰਾਂ ਅੱਠ ਸੌ ਚੌਵੀ।
ਸਤਾਰਾਂ ਅੱਠ ਸੌ ਚੌਵੀ।
ਹਾਂ, ਬਾਕੀ ਤੁਸੀਂ ਸਕਰੀਨ ਤੇ ਨੋਟ ਕਰ ਲਿਓ।
ਅਤੇ ਬਾਕੀ ਸਕਰੀਨ 'ਤੇ ਆਪਾਂ ਆਹੀ ਦੇਣੇ ਕਾਰਡ, ਆਹ ਆਪਣਾ ਕਾਰਡ ਦਾ ਇਹ ਸਿੱਧਾ ਆਹੀ ਕਰ ਲਓ।
ਹਾਂਜੀ, ਇਹ ਕਾਰਡ।
ਆਹ ਦੋਨੋਂ ਨੰਬਰ ਲਿਖੇ ਹੋਏ ਆ। ਕਈ ਵਾਰੀ ਕਿਸੇ ਨੇ ਰੋ ਰੇਟ ਪੁੱਛਣਾ, ਬੁਕਿੰਗ ਕਰਾਉਣੀ ਹੈ ਤਾਂ ਇਹ 'ਤੇ ਕਰਵਾ ਸਕਦੇ ਹੋ। ਦਸ਼ਮੇਸ਼ ਨਗਰ।